ਬਠਿੰਡਾ ਦੇ ਵਿੱਚ ਲੰਘੇ ਦਿਨ ਦੋ ਬੰਬ ਧਮਾਕੇ ਹੋਏ, ਲਗਾਤਾਰ ਦੋ ਬੰਬ ਧਮਾਕੇ ਹੋਏ, ਜਿਸ ਦੇ ਵਿੱਚ ਪਿਓ ਪੁੱਤ ਝੁਲਸ ਗਏ ਔਰ ਗੰਭੀਰ ਜ਼ਖਮੀ ਹੋਏ। ਮੌਕੇ ਦੇ ਉੱਤੇ ਪੁਲਿਸ ਟੀਮਾਂ ਪਹੁੰਚੀਆਂ, ਫੋਰੈਂਸਿਕ ਟੀਮਾਂ ਪਹੁੰਚੀਆਂ, ਬੰਬ ਸਕੁਆਡ ਦੀਆਂ ਟੀਮਾਂ ਪਹੁੰਚੀਆਂ ਔਰ ਉਸ ਤੋਂ ਬਾਅਦ ਬਹੁਤ ਸਾਰੇ ਖੁਲਾਸੇ ਹੋਏ ਨੇ। ਗੁਰਪ੍ਰੀਤ ਸਿੰਘ ਨਾਂ ਦਾ ਕੁਝ ਅਠਾਰਾਂ ਕੁ ਵਰਿਆਂ ਦਾ ਮੁੰਡਾ, ਜਿਹੜਾ ਪਿੰਡ ਜੀਦਾ ਦਾ ਰਹਿਣ ਵਾਲਾ ਹੈ, ਗੋਨਿਆਣਾ ਨਜ਼ਦੀਕ ਇਹ ਪਿੰਡ ਜੀਦਾ ਪੈਂਦਾ ਹੈ ਬਠਿੰਡਾ ਦੇ, ਔਰ ਉਸ ਪਿੰਡ ਦਾ ਮੁੰਡਾ ਰਹਿਣ ਵਾਲਾ ਗੁਰਪ੍ਰੀਤ ਸਿੰਘ, ਕਹਿੰਦੇ ਕਿ ਇਹ ਆਨਲਾਈਨ ਵੀਡੀਓਜ਼ ਦੇਖ ਦੇਖ ਕੇ ਬੰਬ ਬਣਾ ਰਿਹਾ ਸੀ। ਇੱਥੋਂ ਤੱਕ ਖਬਰਾਂ ਨੇ ਕਿ ਆਨਲਾਈਨ R D X ਜਾਂ ਬਾਕੀ ਸਮੱਗਰੀ ਵੀ ਮੰਗਾਈ ਗਈ। ਪੁਲਿਸ ਇਸ ਮਾਮਲੇ ਦੀ ਤਫਤੀਸ਼ 'ਚ ਜੁਟੀ ਹੈ, ਪਰ ਹਾਲ ਕੀ ਵਾਪਰੇ ਨੇ ਇਹ ਵੀ ਤੁਹਾਨੂੰ ਦੱਸ ਦਿੰਨੇ ਆ। ਜਾਣਕਾਰੀ ਮੁਤਾਬਕ ਜਦੋਂ ਬੰਬ ਬਣਾਇਆ ਜਾ ਰਿਹਾ ਸੀ ਜਾਂ ਸਮੱਗਰੀ ਦੇ ਨਾਲ ਇਹ ਵਿਅਕਤੀ ਗੁਰਪ੍ਰੀਤ ਸਿੰਘ ਨਾਮ ਦਾ ਮੁੰਡਾ ਇਹ ਕੰਮ ਕਰ ਰਿਹਾ ਸੀ, ਉਸ ਵੇਲੇ ਪਹਿਲਾਂ ਬਲਾਸਟ ਹੁੰਦਾ। ਉਸ ਬਲਾਸਟ ਦੇ ਵਿੱਚ ਗੁਰਪ੍ਰੀਤ ਸਿੰਘ ਦੇ ਹੱਥ ਝੁਲਸ ਜਾਂਦੇ ਨੇ, ਉਸ ਨੂੰ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ। ਔਰ ਜਦੋਂ ਉਸੇ ਦਿਨ ਸ਼ਾਮ ਨੂੰ ਗੁਰਪ੍ਰੀਤ ਸਿੰਘ ਦਾ ਪਿਤਾ ਘਰੇ ਸਫਾਈ ਕਰ ਰਿਹਾ ਸੀ ਤਾਂ ਉਸ ਉਸ ਵੇਲੇ ਦੂਸਰਾ ਬੰਬ ਧਮਾਕਾ ਹੋਇਆ, ਇਹ ਜਾਣਕਾਰੀ ਸਾਹਮਣੇ ਆਈ ਹੈ। ਔਰ ਉਸ ਬੰਬ ਧਮਾਕੇ ਦੇ ਵਿੱਚ ਸੂਤਰਾਂ ਮੁਤਾਬਕ ਗੁਰਪ੍ਰੀਤ ਸਿੰਘ ਦੇ ਪਿਤਾ ਦੀਆਂ ਅੱਖਾਂ ਵੀ ਗ੍ਰਸਤ ਹੋ ਗਈਆਂ। ਹੁਣ ਦੋਵੇਂ ਪਿਓ ਪੁੱਤ ਇਸ ਵੇਲੇ ਜ਼ੇਰੇ ਇਲਾਜ ਨੇ। ਪਰ ਵੱਡਾ ਸਵਾਲ ਇੱਥੇ ਇਹ ਖੜਾ ਹੋ ਰਿਹਾ ਹੈ ਕਿ ਬੰਬ ਬਣਾਉਣ ਦੀ ਵਿਧੀ ਸੋਸ਼ਲ ਮੀਡੀਆ ਦੇ ਉੱਤੇ ਪਈ ਹੋਈ ਹੈ ਔਰ ਸੋਸ਼ਲ ਮੀਡੀਆ ਤੋਂ ਵੇਖ ਕੇ ਮੁੰਡਾ ਬੰਬ ਬਣਾ ਰਿਹਾ। ਜੇ ਆਪਾਂ ਇਹਨੂੰ ਮਿਲਟਰੀ ਲੈਵਲ ਦੀ ਗੱਲ ਆਖੀਏ, ਜੇ ਲੀਗਲੀ ਦੇਖੀਏ, ਜੇ ਇਹ ਨੌਜਵਾਨ ਲੀਗਲ ਐਕਸ਼ਨਸ ਦੇ ਵਿੱਚ ਇਨਵੋਲਵਡ ਹੁੰਦਾ ਜਾਂ ਮਿਲਟਰੀ ਦੇ ਨਾਲ ਇਨਵੋਲਵਡ ਹੁੰਦਾ ਜਾਂ ਫਿਰ ਪੁਲਿਸ ਦੇ ਨਾਲ ਇਨਵੋਲਵਡ ਹੁੰਦਾ ਤਾਂ ਟੈਲੈਂਟ ਬਹੁਤ ਵਧੀਆ ਮੰਨਿਆ ਜਾਂਦਾ, ਵੱਡਾ ਮੰਨਿਆ ਜਾਂਦਾ। ਪਰ ਉਸੇ ਮੋੜ ਤੇ ਆ ਕੇ ਇਹ ਇਹ ਮਾਮਲਾ ਅਪਰਾਧਿਕ ਵੀ ਬਣ ਜਾਂਦਾ ਕਿ ਘਰ ਦੇ ਵਿੱਚ ਬੈਠ ਕੇ ਸ਼ਰੇਆਮ ਬੰਬ ਬਣਾਇਆ ਜਾ ਰਿਹਾ ਹੈ ਔਰ ਉਹਦੀ ਸਾਰੀ ਟੈਕਨੀਕ ਸੋਸ਼ਲ ਮੀਡੀਆ ਤੇ ਅਵੇਲੇਬਲ ਹੈ। ਸੋਸ਼ਲ ਮੀਡੀਆ ਉਹ ਪਲੇਟਫਾਰਮ ਹੈ ਜਿਸ ਨੂੰ ਵਰਲਡ ਵਾਈਡ ਇਸਤੇਮਾਲ ਕੀਤਾ ਜਾਂਦਾ ਹੈ। ਉਸ ਦਾ ਐਕਸੈਸ ਬੱਚਿਆਂ ਦੇ ਕੋਲ ਵੀ ਹੈ, ਜਵਾਨਾਂ ਕੋਲ ਵੀ ਹੈ, ਬਜ਼ੁਰਗਾਂ ਕੋਲ ਵੀ ਹੈ, ਬੰਦਿਆਂ ਕੋਲ ਵੀ ਹੈ, ਬੀਬੀਆਂ ਕੋਲ ਵੀ ਹੈ, ਮਤਲਬ ਹਰ ਕੋਈ ਵਰਤ ਰਿਹਾ। ਔਰ ਇਹੋ ਜਿਹੇ ਸੰਵੇਦਨਸ਼ੀਲ ਪਲੇਟਫਾਰਮ ਦੇ ਉੱਤੇ ਇਹੋ ਜਿਹੀ ਸੰਵੇਦਨਸ਼ੀਲ ਸਥਿਤੀ ਪਈ ਹੋਵੇ, ਇਹੋ ਜਿਹੀ ਪ੍ਰਕਿਰਿਆ ਪਈ ਹੋਵੇ ਜਿਹਨੂੰ ਵੇਖ ਵੇਖ ਕੇ ਮੁੰਡੇ ਕੁੜੀਆਂ ਬੰਬ ਬਣਾਉਣ ਲੱਗ ਜਾਣ, ਕਿੰਨੀ ਹੈਰਾਨੀ ਦੀ ਗੱਲ ਹੈ। ਔਰ ਇੱਥੇ ਆ ਕੇ ਹੁਣ ਪੁਲਿਸ ਨੇ ਵੀ ਇਸ ਉੱਤੇ ਐਕਸ਼ਨ ਕਰਦਿਆਂ ਹੋਇਆਂ ਪਹਿਲਾਂ ਤਾਂ ਮੌਕੇ ਦੇ ਹਾਲ ਜਾਣੇ ਔਰ ਉਸ ਤੋਂ ਬਾਅਦ ਅਗਲੀ ਹੁਣ ਪ੍ਰਕਿਰਿਆ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਪਰ ਲੋੜ ਹੈ ਕਿ ਇਹੋ ਜਿਹੀ ਸਮੱਗਰੀ ਨੂੰ ਸੋਸ਼ਲ ਮੀਡੀਆ ਦੇ ਉੱਤੋਂ ਐਟਲੀਸਟ ਚੱਕ ਦੇਣਾ ਚਾਹੀਦਾ ਹੈ ਤਾਂ ਕਿ ਇਸ ਤਰ੍ਹਾਂ ਦੇ ਹਾਦਸੇ ਨਾ ਵਾਪਰਨ। ਇਹ ਹਾਦਸਾ ਕਿਸ ਇੰਟੈਂਸਿਟੀ ਦਾ ਸੀਗਾ ਇਹ ਪੁਲਿਸ ਦੱਸੇਗੀ, ਪਰ ਇਸ ਹਾਦਸੇ ਤੋਂ ਇਲਾਵਾ ਇਸ ਨੂੰ ਹੋਰ ਵੀ ਲੋਕ ਇਸਤੇਮਾਲ ਕਰ ਸਕਦੇ ਹੈ ਜੋ ਦੇਸ਼ ਹਿੱਤ ਵਾਸਤੇ ਗਲਤ ਸੋਚਦੇ ਹੋਣ, ਜੋ ਸੂਬੇ ਹਿੱਤ ਵਾਸਤੇ ਗਲਤ ਸੋਚਦੇ ਹੋਣ ਜਾਂ ਅਪਰਾਧਿਕ ਮਾਈਂਡਸੈਟ ਦੇ ਹੋਣ ਜਾਂ ਟੈਰਰਿਸਟ ਮਾਈਂਡਸੈਟ ਦੇ ਹੋਣ, ਉਹ ਵੀ ਇਹੋ ਜਿਹੇ ਕੰਟੈਂਟ ਨੂੰ ਰਿਵੀਲ ਕਰ ਸਕਦੇ ਆ, ਉਹਨੂੰ ਇਸਤੇਮਾਲ ਕਰ ਸਕਦੇ ਆ, ਔਰ ਜੇ ਉਹ ਇਸਤੇਮਾਲ ਕਰਨਗੇ ਤਾਂ ਫਿਰ ਇਹ ਅਪਰਾਧ ਕਿਸ ਇੰਟੈਂਸਿਟੀ ਦਾ ਹੋਵੇਗਾ। ਖੈਰ, ਅਜੇ ਇਸ ਮਾਮਲੇ ਨੂੰ ਵੀ ਐਵੇਂ ਹੀ ਜ਼ਾਇਆ ਨਹੀਂ ਜਾਣ ਦੇਣਾ ਚਾਹੀਦਾ। ਇਸ ਉੱਤੇ ਵੀ ਪੁਲਿਸ ਲੱਗੀ ਹੋਈ ਹੈ ਕਿ ਆਖਿਰ ਕੀ ਮਜਮੂਮ ਸੀ ਉਸ ਨੌਜਵਾਨ ਦਾ ਬੰਬ ਬਣਾਉਣ ਦਾ, ਕਿਉਂ ਬਣਾਉਣਾ ਚਾਹੁੰਦਾ ਸੀ, ਕੀ ਕਾਰਨ ਸੀ, ਉਹ ਸਾਰਾ ਕੁਝ ਜਾਣਨ ਦੀ ਕੋਸ਼ਿਸ਼ ਹੋ ਰਹੀ ਹੈ, ਪਰ ਇਸ ਮਸਲੇ ਉੱਤੇ ਧਿਆਨ ਦੇਣਾ ਜ਼ਰੂਰੀ ਹੈ। ਇਸ ਮਾਮਲੇ ਦੇ ਉੱਤੇ ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ ਕੀ ਬੋਲੇ ਨੇ, ਆਓ ਉਹ ਵੀ ਸੁਣ ਲੈਂਦੇ ਹਾਂ।
ਅੱਜ ਹੀ ਸਾਡੇ ਐਸਐਚਓ ਨਈਆਂਵਾਲਾ ਨੂੰ ਸਵੇਰੇ ਇੱਕ ਹਸਪੀਟਲ, ਪ੍ਰਾਈਵੇਟ ਹਸਪੀਟਲ ਤੋਂ ਰੁੱਕਾ ਆਇਆ ਸੀ, ਜਿਹਦੇ ਤੇ ਪਤਾ ਲੱਗਿਆ ਕਿ ਇੱਕ ਉੱਨੀ ਸਾਲ ਦਾ ਮੁੰਡਾ ਜਿਹਦਾ ਨਾਂ ਗੁਰਪ੍ਰੀਤ ਸਿੰਘ ਹੈ, ਸਨ of Jagtar Singh, ਉਹਨੂੰ ਕੁਝ ਬਰਨ ਇੰਜਰੀ ਸੀਗੀਆਂ ਤੇ ਉਹਦੇ ਅ, ਬਾਅਦ ਚ ਪਤਾ ਲੱਗਿਆ ਕਿ ਉਹਦੇ ਫਾਦਰ ਜਗਤਾਰ ਸਿੰਘ ਸੈਪਰੇਟਲੀ ਆਦੇਸ਼ ਹਸਪੀਟਲ 'ਚ ਐਡਮਿਟ ਕਰਾਏ ਗਏ। ਦੋਨਾਂ ਨੂੰ ਕਾਫੀ ਫੱਟੜ ਹੀ ਸੀਗੇ because of various burn injuries. ਤਾਂ ਇਨੀਸ਼ੀਅਲੀ ਉਹਨਾਂ ਨੇ ਦੱਸਿਆ ਕਿ ਇੱਥੇ ਬਲਾਸਟ ਹੋਇਆ ਹੈ ਕੱਲ, ਜੋ ਨਾ ਤਾਂ ਸਾਨੂੰ ਲੋਕਲੀ ਕਿਸੇ ਨੇ ਰਿਪੋਰਟ ਕੀਤਾ ਤੇ ਨਾ ਹੀ ਫੈਮਿਲੀ ਨੇ ਰਿਪੋਰਟ ਕੀਤਾ। ਮੈਡੀਕਲ ਰੁੱਕੇ ਦੇ ਬਾਅਦ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਲੱਗਿਆ ਕਿ ਜਿਹੜਾ ਇਹ ਲੜਕਾ ਹੈ ਗੁਰਪ੍ਰੀਤ ਸਿੰਘ, ਇਹ ਕੁਝ ਆਨਲਾਈਨ ਸੈਲਫ ਟਿਊਟੋਰੀਅਲਸ ਦੇ ਨਾਲ ਹੀ ਕੁਝ ਐਕਸਪਲੋਸਿਵ ਮਟੀਰੀਅਲ ਮੰਗਾ ਕੇ ਅਪੈਰੈਂਟਲੀ ਕੁਝ ਐਕਸਪੈਰੀਮੈਂਟ ਕਰ ਰਿਹਾ ਸੀ, ਜੋ ਮਿਸਫਾਇਰ ਹੋ ਕੇ ਉੱਥੇ ਹੀ ਬਲਾਸਟ ਹੋ ਗਏ। ਤੇ ਫਿਲਹਾਲ ਦੋਨੋਂ ਫਾਦਰ ਔਰ ਸਨ ਹਸਪੀਟਲਸ 'ਚ ਦਾਖਲ ਹੈ ਔਰ ਹਲੇ ਤਾਂ they are out of danger, but ਦੋਨਾਂ ਦੀ ਸਰਜਰੀਜ਼ ਵਗੈਰਾ ਹੋਣੀ ਹੈ। ਤੇ ਇੱਥੇ ਅਸੀਂ ਇਨਫੋਰਮੇਸ਼ਨ ਮਿਲਣ ਸਾਰ ਹੀ ਜਿਹੜੀ ਸਾਡੀ ਜ਼ਿਲ੍ਹੇ ਦੀ ਫੋਰੈਂਸਿਕ ਟੀਮ ਹੈ ਔਰ ਜਿਹੜੀ ਸਾਡੀ ਰੇਂਜ ਦੀ ਬੰਬ ਡਿਸਪੋਜ਼ਲ ਸਕੁਆਡ ਹੈ, ਉਹਨਾਂ ਨੂੰ ਬੁਲਾ ਲਿਆ ਸੀ। ਏਰੀਆ ਕਾਰਡਨ ਆਫ ਕਰਤਾ ਸੀਗਾ ਤੇ ਬੰਬ ਡਿਸਪੋਜ਼ਲ ਟੀਮ ਹਲੇ ਵੀ ਕਾਫੀ ਦੇਰ ਦੀ ਕੰਮ ਤੇ ਲੱਗੀ ਹੋਈ ਹੈ ਔਰ ਜਦੋਂ ਤੱਕ ਉਹਨਾਂ ਤੋਂ ਸਾਨੂੰ ਕਲੀਅਰੈਂਸ ਨਹੀਂ ਮਿਲ ਜਾਂਦੀ ਜਾਂ ਜੋ ਵੀ ਟੈਕਨੀਕਲ ਸਾਨੂੰ ਰਿਜ਼ਲਟ ਨਹੀਂ ਪਤਾ ਲੱਗਦਾ, ਹਲੇ ਅਸੀਂ ਕੁਝ ਵੀ ਕਮੈਂਟ ਨਹੀਂ ਕਰ ਸਕਦੇ। ਬਟ ਅਸੀਂ ਆਪਣਾ ਅ, ਜਿਹੜਾ ਐਸਐਚਓ ਹੈ ਉਹ ਐਫ ਆਈ ਆਰ ਲੌਜ ਕਰ ਰਿਹਾ।